ਅਸੀਂ ਕੱਲ੍ਹ ਆਏ ਸਾਂ, ਅਸੀਂ ਉਨਾਸੀ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਆਪਣਾ ਸ਼੍ਰੋਮਣੀ ਕਮੇਟੀ ਨੂੰ ਅਸਾਂ ਉਹਨਾਂ ਨੂੰ ਚੈੱਕ ਦਿੱਤਾ ਹੜ੍ਹ ਪੀੜਤਾਂ ਵਾਸਤੇ। ਅੱਗੇ ਵੀ ਪੰਜਾਬ ਦੀ ਜਿਤਨੀ ਵੀ ਸ- ਸ- ਲੋਕ ਹਨ ਜਾਂ ਸੰਸਥਾ ਹੈ, ਅਗਰ ਉਹਨਾਂ ਨੂੰ ਕੁਝ ਹੋਰ ਵੀ ਸਾਡੇ ਕੋਲੋਂ ਮੰਗ ਹੋਈ, ਅਸੀਂ ਉਹ ਪੂਰੀ ਕਰਾਂਗੇ। ਸਾਡੇ ਕਮੇਟੀ ਡਿਸਟ੍ਰਿਕਟ ਸ੍ਰੀਨਗਰ ਡ- ਅ, ਪ੍ਰਧਾਨ ਅਲਚੀਬਾਗ ਗੁਰਦੁਆਰਾ, ਪ੍ਰਧਾਨ ਬਡਗਾਮ, ਬਾਰਾਮੂਲਾ, ਅਨੰਤਨਾਗ, ਪੁਲਵਾਮਾ, ਸਾਰੇ ਸਿੱਖ ਸੰਗਤ ਤੇ ਪੂਰੀ ਵੈਲੀ ਨੇ ਪੈਸਾ ਆਈ ਹੈ, ਮਗਰ ਰਸਤਾ ਬੰਦ ਹੋਣ ਕੀ ਵਜ੍ਹਾ ਸੇ ਅਸੀਂ ਕੋਈ ਰਸਦ ਨਹੀਂ ਲਿਆ ਸਕੇ। ਫਿਰ ਕੱਲ੍ਹ ਇੱਥੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸ੍ਰੀਨਗਰ ਤੋਂ ਕਸ਼ਮੀਰ, ਪੂਰੇ ਕਸ਼ਮੀਰ ਦੀ ਵੈਲੀ ਦੇ ਪਤਵੰਤੇ ਆਏ ਦੇ ਹਾਂ, ਇੱਥੇ ਸੇਵਾਦਾਰ, ਮੁੱਖ ਸੇਵਾਦਾਰ ਆਏ ਦੇ ਹਾਂ। ਅਸੀਂ ਪਹਿਲੋਂ ਇੱਥੇ ਹੜ੍ਹ ਪੀੜਤੀਆਂ ਵਾਸਤੇ ਰਾਸ਼ਨ ਲੈ ਕੇ ਆ ਰਹੇ ਸਾਂ, ਫਿਰ ਰਸਤਾ ਬੰਦ ਹੋ ਗਿਆ। ਇੱਕ ਮਹੀਨਾ ਸਾਡਾ ਰੋਡ ਬਾਰ ਬੰਦ ਰਿਹਾ, ਅਸੀਂ ਇੱਥੇ ਪਹੁੰਚ ਨਹੀਂ ਸਕਿਆ। ਅਸੀਂ ਉਸ ਦੀ ਵੀ ਮਾਫੀ ਹੱਕਦਾਰ ਹਾਂ ਇੱਥੇ ਦੇ ਪੀੜਤੀਆਂ, ਜਿਹੜੇ ਅਸੀਂ ਵਕਤ ਸਿਰ ਨਹੀਂ ਪੁੱਜ ਸਕੇ ਕਿਉਂਕਿ ਰਸਤਾ ਬੰਦ ਹੋ ਗਿਆ ਸੀ। ਪੂਰਾ ਇੱਕ ਮਹੀਨਾ ਰਸਤਾ ਬੰਦ ਰੱਖਿਆ। ਅਸੀਂ ਕੱਲ੍ਹ ਆਏ ਸਾਂ, ਅਸੀਂ ਉਨਾਸੀ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਆਪਣਾ ਸ਼੍ਰੋਮਣੀ ਕਮੇਟੀ ਨੂੰ ਅਸਾਂ ਉਹਨਾਂ ਨੂੰ ਚੈੱਕ ਦਿੱਤਾ ਹੜ੍ਹ ਪੀੜਤਾਂ ਵਾਸਤੇ। ਜੋ ਜੋ ਸਾਡੀ ਤਰਫੋਂ ਹੋ ਸਕਦਾ ਸੀ, ਅਸੀਂ ਉਹ ਕਰਿਆ। ਅੱਗੇ ਵੀ ਪੰਜਾਬ ਦੀ ਜਿਤਨੀ ਵੀ ਸ- ਸ- ਲੋਕ ਹਨ ਜਾਂ ਸੰਸਥਾ ਹੈ, ਅਗਰ ਉਹਨਾਂ ਨੂੰ ਕੁਝ ਹੋਰ ਵੀ ਸਾਡੇ ਕੋਲੋਂ ਮੰਗ ਹੋਈ, ਅਸੀਂ ਉਹ ਪੂਰੀ ਕਰਾਂਗੇ। ਇਹ ਛੋਟੀ ਜਿਹੀ ਤਿਲ ਫੁੱਲ ਲੈ ਕੇ ਅਸੀਂ ਐਮਰਜੈਂਸੀ ਆਉਣਾ ਪਿਆ। ਇਸ ਲਈ ਪੂਰੇ ਸਾਡੇ ਕਮੇਟੀ ਡਿਸਟ੍ਰਿਕਟ ਸ੍ਰੀਨਗਰ ਡ- ਅ, ਪ੍ਰਧਾਨ ਅਲਚੀਬਾਗ ਗੁਰਦੁਆਰਾ, ਪ੍ਰਧਾਨ ਬਡਗਾਮ, ਬਾਰਾਮੂਲਾ, ਅਨੰਤਨਾਗ, ਪੁਲਵਾਮਾ, ਸਾਰੇ ਸਿੱਖ ਸੰਗਤ ਤੇ ਪੂਰੀ ਵੈਲੀ ਨੇ ਪੈਸਾ ਇਕੱਠਾ ਕੀਤਾ। ਇਹ ਨਹੀਂ ਹੈ ਕਿ ਸਾਡੇ ਕਮੇਟੀਆਂ ਤਰਫੋਂ ਹੋਇਆ, ਨਹੀਂ, ਇੱਕ ਇੱਕ ਬੰਦੇ ਨੇ ਸਾਨੂੰ ਪੈਸਾ ਦੇ ਕੇ ਪੰਜਾਬ ਵਾਸਤੇ ਅ, ਕਿਹਾ ਕਿ ਤੁਸੀਂ ਹੜ੍ਹ ਪੀੜਤਾਂ ਨੂੰ ਜਾ ਕੇ ਦਿਓ। ਸਾਡੀ ਬੜੀ ਉਤਸ਼ਾਹ ਦੀ ਸੀ ਕਿ ਅਸੀਂ ਬੜੇ ਜਲਦੀ ਆਈਏ, ਮਗਰ ਰਸਤਾ ਬੰਦ ਹੋਣ ਕੀ ਵਜ੍ਹਾ ਸੇ ਅਸੀਂ ਕੋਈ ਰਸਦ ਨਹੀਂ ਲਿਆ ਸਕੇ। ਫਿਰ ਕੱਲ੍ਹ ਇੱਥੇ ਸ਼੍ਰੋਮਣੀ ਧਾਮੀ ਸਾਹਿਬ ਨੂੰ ਅਸੀਂ ਉਨਾਸੀ ਲੱਖ ਤੇ ਪੰਜਾਹ ਹਜ਼ਾਰ ਦਿੱਤਿਆ। ਉਸ ਵਿੱਚ ਸਾਰੀ ਸਿੱਖ ਸੰਗਤ ਦਾ ਅਸੀਂ ਜਿਤਨੀ ਕਸ਼- ਕਸ਼ਮੀਰ ਦੀ ਆ, ਉਹਨਾਂ ਦਾ ਯੋਗਦਾਨ ਇੱਥੇ ਪਾਇਆ। ਅਸੀਂ ਆਪਣੀ ਕਸ਼ਮੀਰ ਸਿੱਖ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਝੋਲੀ ਭਰੀ ਆ ਔਰ ਪੀੜਤੀਆਂ ਵਾਸਤੇ ਝੋਲੀ ਭਰੀ ਆ। ਅਸੀਂ ਆ ਕੇ ਉਹਨਾਂ ਦਾ ਇਹ ਕੰਮ ਪੂਰਾ ਕੀਤਾ, ਸਮਰਥ ਕੀਤਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਪੰਜਾਬ ਦੇ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ।
ਹਾਂਜੀ।
ਠੀਕ ਹੈ, ਪਰ ਪੰਜਾਬ ਤੇ ਆਏ ਹੜ੍ਹਾਂ ਨੂੰ ਬਾਅਦ ਵੱਡੀ ਗਿਣਤੀ ਦੇ ਦੇਸ਼ਾਂ ਵਿਦੇਸ਼ਾਂ ਦੇ ਪੰਜਾਬੀ ਇਕੱਠੇ ਹੋਏ ਹੈ।
ਹਾਂਜੀ।
ਕਿਵੇਂ ਦੇਖਦੇ ਹੋ? ਕਈ ਪੰਜਾਬੀ ਕਲਾਕਾਰ ਵੀ ਇੱਕ ਮੰਚ ਤੇ ਇਕੱਠੇ ਹੋਏ, ਕਿਵੇਂ ਦੇਖਦੇ ਹੋ?
ਅਸੀਂ ਉਹਨਾਂ ਨੂੰ ਇਸ ਕਰਕੇ ਦੇਖਣਾ ਕਿ ਪੰਜਾਬੀ ਵਿੱਚ ਬੜਾ ਜਜ਼ਬਾ ਹੈ।
ਯਾਨੀ ਕਿ ਇੱਕ ਏਕਤਾ ਦਾ ਜਜ਼ਬਾ ਹੈ, ਯਾਨੀ ਕਿ ਦੇਸ਼ ਵਿੱਚ ਵਿਦੇਸ਼ ਰਹੇ, ਕਿਤੇ ਅੱਗੇ ਰਹੇ, ਪਿੱਛੇ ਰਹੇ, ਜਜ਼ਬਾ ਹੈ। ਸਾਡੇ ਕਸ਼ਮੀਰ ਦੇ ਜਿਤਨੇ ਮੁਸਲਮਾਨ ਹਨ, ਉਹਨਾਂ ਨੇ ਵੀ ਸਾਡੀ ਮਦਦ ਕੀਤੀ ਹੈ। ਇਸ ਅਹ, ਆ- ਜਿਹੜੇ ਹੜ੍ਹ ਪੀੜਤੀਆਂ, ਉਹਨਾਂ ਨੇ ਵੀ ਸਾਨੂੰ ਰਕਮ ਦਿੱਤੀ ਹੈ ਔਰ ਚੰਗੀ ਮੋਟੀ ਰਕਮ ਉਹਨਾਂ ਵੀ ਦਿੱਤੀ ਹੈ, ਕੋਈ ਵੀਹ ਹਜ਼ਾਰ, ਕੋਈ ਪੱਚੀ ਹਜ਼ਾਰ, ਕੋਈ ਪੈਂਤੀ ਹਜ਼ਾਰ, ਕਿਉਂਕਿ ਪੰਜਾਬੀਆਂ ਵਿੱਚ ਸਾਰੇ ਦੁਨੀਆ ਡੁ- ਅਹ, ਅਹ, ਪ੍ਰਵਾਨਿਤ ਹੈ। ਪ- ਪੰਜਾਬੀ ਐਸਾ ਕਿ ਹੈ ਕਿ ਕਸ਼ਮੀਰ ਤੇ ਕੋਈ ਆਫਤ ਆਏ, ਉਹ ਪੰਜਾਬੀ ਪਹਿਲੋਂ ਆਉਂਦਾ ਹੈ। ਮੁਸਲਮਾਨਾਂ ਤੇ ਕੋਈ ਆਫਤ ਆਏ, ਪੰਜਾਬੀ ਪਹਿਲੋਂ ਆਉਂਦਾ ਹੈ। ਇੱਥੇ ਦੇ ਬੱਚੇ ਸਾਡੇ ਚੰਡੀਗੜ੍ਹ ਜਾਂ ਕਿਤੇ ਕੋਈ ਆਫਤ ਆਈ ਹੈ, ਉਹਨਾਂ ਨੇ ਪਹਿਲੇ ਇੱਥੇ ਸਾਡੇ ਪੰਜਾਬੀਆਂ ਨੇ ਉਹਨਾਂ ਦਾ ਸਾਥ ਦਿੱਤਾ। ਪੰਜਾਬੀ ਦਾ ਮੁਕਾਬਲਾ ਪੂਰੇ ਵਰਲਡ ਵਿੱਚ ਕੋਈ ਨਹੀਂ ਕਰ ਸਕਦਾ।
ਹੜ੍ਹਾਂ ਨੂੰ ਲੈ ਕੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਸਰਬ ਸਾਂਝੀ ਦਾ ਸੰਦੇਸ਼ ਦਿੱਤਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਅਸੀਂ ਬਹੁਤ ਪਿਆਰਾ ਤਰ੍ਹਾਂ ਦੇਖਦੇ ਹਾਂ ਕਿ ਅੱਜ ਪਹਿਲੀ ਤੇ ਸ- ਸਾਡੀ ਜਨਰੇਸ਼ਨ ਵਿੱਚ ਇਹ ਦੂਜੀ ਵਾਰ ਹੋਇਆ, ਮਗਰ ਇਤਨਾ ਹੜ੍ਹ ਪੀੜਤ ਜਿਹੜਾ ਦੂਜੀ ਵਾਰ ਹੋਇਆ, ਅਸੀਂ ਕਦੇ ਅੱਜ ਤੱਕ ਨਹੀਂ ਦੇਖਿਆ। ਕਿਸੇ ਹੀ ਮੁਲਕ ਵਿੱਚ ਇਤਨਾ ਹੜ੍ਹ ਪੀੜਤ ਨਹੀਂ ਹੋਇਆ, ਮਗਰ ਇੱਥੇ ਵੀ ਜਿਤਨੇ ਬਾਹਰਲੇ ਦੇਸ਼ ਵਿਦੇਸ਼ ਕਿਤੇ ਕੋਨੇ ਬੈਠੇ ਤੇ ਪੂਰੇ ਸਿੱਖ ਜਗਤ ਜਿਹੜੀ ਹੈ ਜਾਂ ਕੋਈ ਵੀ ਬੰਦਾ, ਮੁਸਲਮਾਨ, ਹਿੰਦੂ, ਸਿੱਖ, ਸਾਰੇ ਇਹਨਾਂ ਪੰਜਾਬੀਆਂ ਵਾਸਤੇ ਆਪਣਾ ਦਿਲ ਖੋਲ੍ਹ ਕੇ ਦਿੱਤੇ।